ਅੱਜ ਜਲੰਧਰ ਬਸਤੀ ਸ਼ੇਖ ਅੱਡਾ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਮੰਦਿਰ ਵਿੱਚ ਪ੍ਰਧਾਨ ਰਿਸ਼ੀ ਸਹੋਤਾ ਜੀ ਦੇ ਪਿਤਾ ਤਰਸੇਮ ਲਾਲ ਜੀ ਦੀ ਅੰਤਿਮ ਅਰਦਾਸ ਰੱਖੀ ਗਈ। ਅੰਤਿਮ ਅਰਦਾਸ ਵਿੱਚ ਜਲੰਧਰ ਦੀ ਸਮੁੱਚੀ ਜਥੇਬੰਦੀਆਂ ਦੇ ਆਗੂ ਅੰਤਿਮ ਅਰਦਾਸ ਵਿੱਚ ਪਹੁੰਚੇ। ਰਿਸ਼ੀ ਸਹੋਤਾ ਨੇ ਦੱਸਿਆ ਕਿ ਇੱਕ ਅੱਛੇ ਇਨਸਾਨ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪੈਂਦਾ ਹੈ, ਉੱਥੇ ਹੀ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਪੈਂਦਾ ਹੈ। ਉਹਨਾਂ ਦੇ ਜੀਵਨ ਦੇ ਅੱਛੇ ਕਰਮਾਂ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ। ਇਸ ਮੌਕੇ ਤੇ ਜਲੰਧਰ ਵੈਸਟ ਦੇ ਐਮਐਲਏ ਦੇ ਪੁੱਤਰ ਅਤੁਲ ਭਗਤ ਜੀ, ਰੋਬਿਨ ਸਾਂਪਲਾ ਜੀ, ਰਾਜੇਸ਼ ਭੱਟੀ ਜੀ, ਧਰਮ ਪ੍ਰਚਾਰਕ ਸਚਿਨ ਅਸੁਰ ਜੀ, ਚਰਨਜੀਤ ਸਿੰਘ ਚੰਨੀ, ਵਿੱਕੀ ਖੋਸਲਾ ਜੀ, ਸਤਨਾਮ ਸਰਪੰਚ ਜੀ, ਅਮਰੀਕ ਸਿੰਘ ਮੀਕਾ ਜੀ ਅਤੇ ਕ੍ਰਾਂਤੀਕਾਰੀ ਪ੍ਰੈਸ ਕਲੱਬ ਦੇ ਪੰਜਾਬ ਪ੍ਰਧਾਨ ਸ਼੍ਰੀ ਅਨਿਲ ਵਰਮਾ ਜੀ ਖਾਸ ਤੌਰ ਤੇ ਮੌਜੂਦ ਸਨ।